Amritsar ਦਾ ਇਤਿਹਾਸਿਕ ਅਸਥਾਨ ਭਗਵਾਨ ਵਾਲਮੀਕੀ ਆਸ਼ਰਮ, ਜਿੱਥੇ ਲੱਖਾਂ ਸ਼ਰਧਾਲੂ ਨਤਮਸਤਕ ਹੋਣ ਲਈ ਆਉਂਦੇ ਹਨ, ਪਰ ਮਾਹਲ ਬਾਈਪਾਸ ਨਜ਼ਦੀਕ ਲੱਗੇ ਕੂੜੇ ਦੇ ਢੇਰ ਬਿਮਾਰੀਆਂ ਨੂੰ ਸੱਦਾ ਦੇ ਰਹੇ ਹਨ। ਇਸ ਸੰਬੰਧੀ ਨਾ ਕਿਸੇ ਜਥੇਬੰਦੀ ਨੇ ਆਵਾਜ਼ ਚੁੱਕੀ ਤੇ ਨਾ ਹੀ ਨਗਰ ਨਿਗਮ ਨੇ ਇਸ ਬਾਰੇ ਕੋਈ ਵੀ ਸੰਗਿਆਨ ਨਹੀਂ ਲਿਆ। ਉਂਝ ਤਾਂ ਅੰਮ੍ਰਿਤਸਰ ਨੂੰ ਸਮਾਰਟ ਸਿਟੀ ਆਖਿਆ ਜਾਂਦਾ ਹੈ, ਪਰ ਹਕੀਕਤ ਕੁਝ ਹੋਰ ਹੀ ਹੈ।
ਇਸ ਵਕਤ Fastway ਦੀ ਨਿਊਜ਼ ਟੀਮ ਜਿਹੜੀ ਹੈ ਉਹ ਮਾਹਲ ਬਾਈਪਾਸ ਰਾਮਤੀਰਥ ਰੋਡ ਤੇ ਮੌਜੂਦ ਹੈ ਤੇ ਸ਼ਹਿਰ ਵਾਸੀਆਂ ਨੂੰ ਸਿਰਫ ਇੰਨੀ ਗੱਲ ਕਹਿਣਾ ਚਾਹਾਂਗੇ ਕਿ ਜਾਗੋ, ਸਹੂਲਤਾਂ ਦੇਣ ਤੁਹਾਨੂੰ ਕਿਸੇ ਨੇ ਘਰ ਨਹੀਂ ਆਉਣਾ, ਤੁਹਾਨੂੰ ਆਪ ਹੀ ਉਦਮ ਕਰਨੇ ਪੈਣੇ ਨੇ। ਤੇ ਹੁਣ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ, ਇੱਥੇ ਦੇ ਹਾਲਾਤ ਦਿਖਾਉਂਦੇ ਨੇ ਕੀ ਹੈ। ਇਹ ਭਗਵਾਨ ਵਾਲਮੀਕੀ ਆਸ਼ਰਮ ਨੂੰ ਰਸਤਾ ਜਾਂਦਾ ਹੈ ਤੇ ਇੰਨਾ ਪਵਿੱਤਰ ਸਥਾਨ, ਇੰਨੇ ਪੈਸੇ ਲੱਗੇ ਨੇ ਅਸਥਾਨ ਨੂੰ ਬਣਾਉਣ ਲਈ ਬਣਾਉਣ ਦੇ ਲਈ, ਪਰ ਜੋ ਹਾਲਾਤ ਨੇ ਇੱਥੇ ਦੇ ਨਰਕ ਭਰੇ ਨੇ। ਤੁਸੀਂ ਦੇਖ ਸਕਦੇ ਹੋ ਕਿ ਕੂੜਾ ਕਲੈਕਟ ਕਰਕੇ ਲਿਆਂਦਾ ਗਿਆ ਹੈ ਇੱਥੇ ਤੇ ਇੱਥੇ ਹੁਣ ਲਾਇਆ ਜਾ ਰਿਹਾ ਹੈ ਤੇ ਇੱਥੇ ਇੱਕ ਡੰਪ ਜਿਹੜਾ ਹੈ ਉਹ ਬਣਦਾ ਜਾ ਰਿਹਾ ਹੈ। ਗੰਦਗੀ ਭਰਿਆ ਮਾਹੌਲ ਹੈ ਤੇ ਆਸ-ਪਾਸ ਇੱਥੋਂ ਜਦੋਂ ਰਾਹਗੀਰ ਲੰਘਦੇ ਨੇ ਤੇ ਬਦਬੂ ਭਰਿਆ ਮਾਹੌਲ ਵੇਖ ਕੇ ਪਰੇਸ਼ਾਨ ਹੁੰਦੇ ਨੇ। ਸੋ ਇੰਨੀਆਂ ਜਥੇਬੰਦੀਆਂ ਨੇ ਪਰ ਉਹ ਵੀ ਇਸ ਤੇ ਆਵਾਜ਼ ਨਹੀਂ ਉਠਾਉਂਦੀਆਂ। ਆਸ-ਪਾਸ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਸਬਜ਼ੀਆਂ ਵੇਚੀਆਂ ਜਾ ਰਹੀਆਂ ਨੇ, ਫਲ ਫਰੂਟ ਵੇਚੇ ਜਾ ਰਹੇ ਨੇ ਤੇ ਕਹਿ ਸਕਦੇ ਹਾਂ ਕਿ ਲੋਕ ਜਿਹੜੇ ਨੇ ਉਹ ਬਿਮਾਰੀਆਂ ਘਰਾਂ ਨੂੰ ਲੈ ਕੇ ਜਾ ਰਹੇ ਨੇ। ਲੋਕਾਂ ਨੂੰ ਸਹੂਲਤਾਂ ਤਾਂ ਕੀ ਦੇਣੀਆਂ ਨੇ ਨਗਰ ਨਿਗਮ ਨੇ, ਲੋਕਾਂ ਨੂੰ ਬਿਮਾਰ ਕਰਨ ਤੇ ਲੱਗੀ ਹੋਈ ਹੈ ਨਗਰ ਨਿਗਮ। ਸੋ ਨਗਰ ਨਿਗਮ ਨੂੰ ਚਾਹੀਦਾ ਹੈ ਕਿ ਸਫਾਈ ਪ੍ਰਬੰਧਾਂ ਦਾ ਧਿਆਨ ਦੇਣ ਤੇ ਲੋਕਾਂ ਨੂੰ ਜਿਹੜਾ ਉਹ ਵਧੀਆ ਮਾਹੌਲ ਦੇਣ ਤਾਂ ਜੋ ਲੋਕ ਸਵਸਥ ਰਹਿ ਸਕਣ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।